ਗੁਰੂ ਗ੍ਰੰਥ ਸਾਹਿਬ ਜੀ ਦਾ ਪਵਿੱਤਰ ਅੰਕ ਤਿੰਨ ਸੌ ਤਰਤਾਲੀ, ਗੌੜੀ ਰਾਗ ਵਿੱਚ ਕਬੀਰ ਜੀ ਦੀ ਬਾਣੀ ਥਿਤੀ। ਏਕ ਓੰਕਾਰ ਸਤਿਗੁਰ ਪ੍ਰਸਾਦ। ਉਹ ਪਰਮਪਿਤਾ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਉਸ ਦੇ ਵਿੱਚ ਪੈਦਾ ਹੋ ਰਹੇ ਹਾਂ, ਉਸ ਦੇ ਵਿੱਚ ਚੱਲ ਰਹੇ ਹਾਂ ਤੇ ਸੂਖਮ ਵਿੱਚ ਦੁਬਾਰੇ ਸਮਾ ਜਾਣਾ ਹੈ। ਤੇ ਇਹ ਗੱਲ ਦੀ ਸਮਝ ਪਏਗੀ ਪੂਰੇ ਗੁਰੂ ਦੀ ਕਿਰਪਾ ਨਾਲ। ਰਾਗ ਗੌੜੀ ਥਿਤੀ ਕਬੀਰ ਜੀ ਕੀ। ਬਾਣੀ ਦਾ ਹੈਡਿੰਗ ਹੈ ਥਿਤੀ, ਥਿਤੀਆਂ, ਜਿਨ੍ਹਾਂ ਨੂੰ ਅਸੀਂ ਇੱਕ ਮਦੂਜ ਚੰਦਰਮਾ ਦੀਆਂ ਕਲਾਵਾਂ ਦੇ ਜਿਹੜੀ ਅਸੀਂ ਗਿਣਤੀ ਕਰਦੇ ਹਾਂ, ਮੱਸਿਆ ਤੱਕ ਪੂਰਨਮਾਸੀ ਤੱਕ ਪੰਦਰਾਂ ਇਹ ਥਿਤੀਆਂ ਬਣਦੀਆਂ ਨੇ। ਸਾਹਿਬ ਜੀ ਇਸ ਬਾਣੀ ਵਿੱਚ ਆਪਾਂ ਨੂੰ ਸਮਝਾਉਣਗੇ, ਆਪਾਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਕਬੀਰ ਸਾਹਿਬ ਜੀ ਬਾਣੀ ਨੂੰ ਸ਼ੁਰੂ ਹੀ ਇੱਥੋਂ ਕਰਦੇ ਹੈ ਕਿ ਕਿਸ ਤਰ੍ਹਾਂ ਲੋਕ ਥਿੱਤਾਂ ਤੇ ਬਾਰਾਂ ਦੇ ਚੱਕਰਾਂ ਵਿੱਚ ਪਏ ਹੋਏ ਹੈ ਤੇ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਭੁੱਲੇ ਹੋਏ ਹੈ। ਸ਼ਲੋਕ ਪੰਦਰਾਂ ਥਿਤੀ ਸਾਤ ਵਾਰ, ਕਹਿ ਕਬੀਰ ਪੁਰਵਾਰ ਨ ਪਾਰ। ਭਰਮੀ ਲੋਕ ਭਰਮਾਂ ਕਰਕੇ ਪੰਦਰਾਂ ਥਿੱਤਾਂ ਤੇ ਸੱਤ ਵਾਰ ਇਹਨਾਂ ਨੂੰ ਮਨਾਉਂਦੇ ਹਨ। ਦੇਖੋ, ਅਸੀਂ ਗੁਰੂ ਘਰ ਵਿੱਚ ਵੀ ਅਸੀਂ ਸੰਗਰਾਂਦ ਮਨਾਉਂਦੇ ਹਾਂ, ਮੱਸਿਆ, ਸਾਡੇ ਪੂਰਨਮਾਸੀਆਂ ਮਨਾਈਆਂ ਜਾਂਦੀਆਂ ਨੇ, ਪਰ ਬਾਣੀ ਵਿੱਚ ਲਿਖਿਆ ਕੀ ਹੈ ਸਾਨੂੰ ਪਤਾ ਨਹੀਂ, ਤਾਂ ਕਰਕੇ ਅਸੀਂ ਮਨਾ ਰਹੇ ਹਾਂ, ਅਸੀਂ ਮਨਾਉਣ ਵਾਲਿਆਂ ਦੇ ਨਾਲ ਜੁੜੇ ਹੋਏ ਹਾਂ। ਅਸਲ ਗੱਲ ਸਾਨੂੰ ਸਮਝ ਵਿੱਚ ਪੈ ਜਾਏ ਤਾਂ ਅਸੀਂ ਇਹਨਾਂ ਭਰਮਾਂ ਚੋਂ ਨਿਕਲ ਸਕਦੇ ਹਾਂ। ਹੁਣ ਦੇਖੋ, ਗੁਰੂ ਨਾਨਕ ਸਾਹਿਬ ਜੀ ਤੇ ਇਹਦੇ ਬਾਰੇ ਕਹਿੰਦੇ ਹੀ ਕਹਿੰਦੇ ਹੈ ਕਿ ਥਿਤ ਵਾਰ ਨਾ ਜੋਗੀ ਜਾਣੇ, ਰੁੱਤ ਮਾਹ ਨਾ ਕੋਈ, ਜਾ ਕਰਤਾ ਸਿੱਠੀ ਕੋ ਸਾਜੇ, ਆਪੇ ਜਾਣੇ ਸੋਏ। ਅਸੀਂ ਤੇ ਉਸ ਕਰਤੇ ਨਾਲ ਜੁੜਨਾ ਹੈ, ਅਸੀਂ ਕਿ ਥਿੱਤਾਂ ਵਾਰਾਂ ਨਾਲ ਨਹੀਂ ਜੁੜਨਾ। ਸੋ ਕਬੀਰ ਸਾਹਿਬ ਜੀ ਵੀ ਕਹਿ ਰਹੇ, ਭਰਮੀ ਲੋਕ ਵਰਤ ਆਦਿਕ ਰੱਖ ਕੇ ਪੰਦਰਾਂ ਥਿੱਤਾਂ ਤੇ ਸੱਤ ਵਾਰਾਂ ਨੂੰ ਮਨਾਉਂਦੇ ਹੈ, ਪਰ ਕਬੀਰ ਜੀ ਕਹਿੰਦੇ ਮੈਂ ਤੇ ਉਸ ਮਾਲਕ ਨੂੰ ਯਾਦ ਕਰਦਾ ਜਿਹਦਾ ਨਾ ਉਰਲਾ ਬੰਨਾ ਤੇ ਨਾ ਪਰਲਾ ਬੰਨਾ, ਜਾਣੀ ਜਿਹੜਾ ਬੇਅੰਤ ਹੈ, ਮੈਂ ਤੇ ਉਸ ਮਾਲਕ ਨੂੰ ਯਾਦ ਕਰਦਾ ਹਮੇਸ਼ਾ, ਮੈਨੂੰ ਇਹਨਾਂ ਥਿੱਤਾਂ ਵਾਰਾਂ ਨਾਲ ਕੋਈ ਮਤਲਬ ਨਹੀਂ ਹੈ। ਸਾਧਕ ਸਿੱਧ ਲਖੇ ਜਿਉ ਭਿਓ। ਤੇ ਜੇ ਕੋਈ ਵੀ ਉਸ ਮਾਲਕ ਦੀ ਸਿਫਤ ਸਲਾਹ ਕਰਨ ਵਾਲਾ, ਜਾਣੀ ਉਸ ਦੇ ਹੁਕਮ ਵਿੱਚ ਤੁਰਨ ਵਾਲਾ ਮਨੁੱਖ, ਜੇ ਕੋਈ ਇਹ ਭੇਤ ਪਾ ਲਵੇ ਤੇ ਉਹ ਪਰਮਾਤਮਾ ਨਾਲ ਡੂੰਘੀ ਸਾਂਝ ਬਣਾ ਲੈਂਦਾ, ਵਹਿਮਾਂ ਭਰਮਾਂ ਚੋਂ ਨਿਕਲ ਜਾਂਦਾ ਹੈ। ਆਪੇ ਕਰਤਾ ਆਪੇ ਦੇਉ।
ਸਾਨੂੰ ਬਣਾਉਣ ਵਾਲਾ ਵੀ ਉਹ ਮਾਲਕ ਆਪ ਹੈ ਤੇ ਪ੍ਰਕਾਸ਼ ਰੂਪ ਹੈ, ਉਹ ਹਰ ਥਾਂ ਦਿਸ ਰਿਹਾ। ਜਾਣੀ ਸਾਰੇ ਇਸ ਆਕਾਰ ਵਿੱਚ ਉਹ ਮਾਲਕ ਹਰ ਥਾਂ ਹੈ, ਹਰ ਸਮੇਂ ਹੈ। ਇਸ ਕਰਕੇ ਸਾਡੇ ਵਾਸਤੇ ਕੋਈ ਥਿਤੀ ਮਾੜੀ ਨਹੀਂ, ਕੋਈ ਚੰਗੀ ਨਹੀਂ, ਕੋਈ ਦਿਨ ਚੰਗਾ ਨਹੀਂ, ਕੋਈ ਦਿਨ ਮਾੜਾ ਨਹੀਂ, ਸਾਡੇ ਵਾਸਤੇ ਤੇ ਸਮ ਨੇ ਸਾਰੇ ਦਿਨ। ਸੋ ਅਸੀਂ ਤੇ ਉਸ ਮਾਲਕ ਨੂੰ ਯਾਦ ਰੱਖਣਾ ਹੈ। ਇਹ ਗੱਲ ਕਬੀਰ ਸਾਹਿਬ ਜੀ ਸਮਝਾਉਂਦੇ ਹੈ। ਇਸ ਜਿਹੜਾ ਇਹ ਸਾਰੀ ਜਿਹੜੀ ਬਾਣੀ ਹੈ, ਇਹਦਾ ਰਹਾਉ ਹੈ ਜਿਹੜਾ, ਇਹ ਪਹਿਲੇ ਬੰਦ ਤੋਂ ਬਾਅਦ ਆਏਗਾ। ਪਹਿਲੇ ਬੰਦ ਵਿੱਚ ਕਬੀਰ ਸਾਹਿਬ ਜੀ ਅਮਾਵਸ ਤੋਂ ਲੈ ਕੇ ਸਾਨੂੰ ਦੱਸਣਾ ਸ਼ੁਰੂ ਕਰਨਗੇ ਤੇ ਫਿਰ ਪਹਿਲੀ ਤਰੀਕ ਤੋਂ ਦੱਸਣ ਤੋਂ ਪਹਿਲਾਂ ਸਾਨੂੰ ਰਹਾਉ ਦੀਆਂ ਪੰਕਤੀਆਂ ਦੇ ਦੇਣਗੇ ਤਾਂ ਕਿ ਸਾਨੂੰ ਪਤਾ ਲੱਗੇ ਅਸੀਂ ਅਸਲ ਕੰਮ ਕੀ ਕਰਨਾ ਹੈ। ਇਸ ਬਾਣੀ ਦਾ ਅਕਸਰ ਮੇਨ ਥੀਮ, ਇਸ ਸ਼ਬਦ ਦਾ ਸਾਰ, ਬਾਣੀ ਦਾ ਸਾਰ ਕੀ ਹੈ ਇਹਦਾ, ਉਹ ਦੱਸ ਦੇਣਗੇ। ਸੋ ਆਪਾਂ ਸਾਰ ਨੂੰ ਸਮਝਾਂਗੇ ਤੇ ਸਾਨੂੰ ਸਾਰੀ ਸਮਝ ਆ ਜਾਊਗੀ। ਆਓ ਪਹਿਲਾਂ ਆਪਾਂ ਇਸੇ ਤਰਤੀਬ ਨਾਲ ਪੜ੍ਹਦੇ ਚੱਲਦੇ ਹਾਂ। ਥਿਤੀ ਅਮਾਵਸ ਮੈਂ ਆਸ ਨਿਵਾਰੋ। ਗੁਰੂ ਜੀ ਕਹਿੰਦੇ ਅਮਾਵਸ ਵਿੱਚ ਤੂੰ ਇਹ ਕੰਮ ਕਰ ਕਿ ਆਪਣੇ ਜਿਹੜੀਆਂ ਜੀਵਨ ਦੇ ਵਿੱਚ ਤ੍ਰਿਸ਼ਨਾਵਾਂ ਤੇਰੇ ਵਧੀਆਂ ਹੋਈਆਂ ਨੇ, ਇਹਦੀ ਵਧੀ ਹੋਈ ਤ੍ਰਿਸ਼ਨਾ ਜਿਹੜੀ ਤੇਰੇ ਅੰਦਰ, ਇਹਨੂੰ ਤੂੰ ਕਾਬੂ ਕਰ ਲੈ, ਇਹਨੂੰ ਘਟਾ, ਇਹਨੂੰ ਹਿਰਦੇ ਵਿੱਚ ਹਿਰਦੇ ਵਿੱਚ ਉੱਠੀ ਹੋਈ ਇਸ ਤ੍ਰਿਸ਼ਨਾ ਨੂੰ ਹਿਰਦੇ ਵਿੱਚ ਹੀ ਸਮਾ ਦੇ। ਸਮਾਈ ਕਿਵੇਂ ਜਾਏਗੀ, ਖਤਮ ਕਿਵੇਂ ਹੋਏਗੀ? ਅੰਤਰਜਾਮੀ ਰਾਮ ਸਮਾਰੋ। ਜਿਹੜਾ ਮਾਲਕ ਇਸ ਸਾਰੇ ਸੰਸਾਰ ਵਿੱਚ ਵਰਤ ਰਿਹਾ, ਉਹ ਤੇਰੇ ਅੰਦਰ ਵੀ ਵਰਤ ਰਿਹਾ, ਤੈਨੂੰ ਜਾਣਦਾ, ਤੇਰੇ ਸਾਰੇ ਵਿਚਾਰ ਜਿਹੜੇ ਤੇਰੇ ਆ ਰਹੇ ਆ ਉਹ ਸਾਰਿਆਂ ਨੂੰ ਜਾਣਦਾ ਉਹ। ਐਸ ਕਰਕੇ ਤੂੰ ਉਸ ਮਾਲਕ ਨੂੰ ਯਾਦ ਕਰ ਤਾਂ ਕਿ ਤੇਰਾ ਇਹ ਜਿਹੜੀਆਂ ਤ੍ਰਿਸ਼ਨਾਵਾਂ ਵਾਧੂ ਵਧੀਆਂ ਹੋਈਆਂ ਨੇ ਇਹ ਘਟ ਜਾਣ। ਜੀਵਤ ਪਾਵੋ ਮੋਖ ਦਵਾਰ। ਤੇ ਫਿਰ ਇਹ ਵਹਿਮਾਂ ਭਰਮਾਂ ਤੋਂ ਖਲਾਸੀ ਹੋ ਜੂਗੀ ਤੇਰੀ ਤੇ ਜਿਉਂਦੇ ਜੀ ਤੂੰ ਮੁਕਤੀ ਪਾ ਲਏਗਾ। ਮੁਕਤ ਮੋਖ ਦਵਾਰ, ਮੋਖ ਦਵਾਰ ਉੱਚੀ ਅਵਸਥਾ ਜਿਹਦੇ ਵਿੱਚ ਇਹ ਜਿਹੜੇ ਆਪਣੇ ਕਰਮ ਕਾਂਡ ਨੇ ਇਹਨਾਂ ਨੂੰ ਕੋਈ ਜਗ੍ਹਾ ਨਹੀਂ ਹੈਗੀ। ਵਿਕਾਰਾਂ, ਦੁੱਖਾਂ, ਭਰਮਾਂ, ਵਹਿਮਾਂ ਤੋਂ ਖਲਾਸੀ ਹਾਸਲ ਕਰ ਲਵੇਂਗਾ, ਮਤਲਬ ਇਹਨਾਂ ਤੋਂ ਮੁਕਤ ਹੋ ਜਾਏਗਾ। ਅਨੁਭਉ ਸ਼ਬਦ ਤਤ ਨਿਜ ਸਾਰ। ਉਸ ਮਾਲਕ ਦੇ ਗਿਆਨ ਨੂੰ ਆਪਣੇ ਅਨੁਭਵ ਚ ਲਿਆ। ਇਹ ਆਏਗਾ ਪਰਮਾਤਮਾ ਨੂੰ ਯਾਦ ਰੱਖਿਆ। ਨਰੋਲ ਸ੍ਰੇਸ਼ਟ ਅਸਲਾ ਤੇਰੇ ਅੰਦਰ ਆਪਣੇ ਆਪ ਜਾਗ ਪਏਗਾ। ਉਹ ਮਾਲਕ ਤੇਰੇ ਅੰਦਰੋਂ ਹੀ ਤੈਨੂੰ ਲੱਭ ਜਾਏਗਾ, ਉਸ ਦਾ ਗਿਆਨ ਤੈਨੂੰ ਆ ਜਾਏਗਾ ਤੇ ਇਸ ਤਰ੍ਹਾਂ ਤੂੰ ਫਿਰ ਇਹਨਾਂ ਵਹਿਮਾਂ ਭਰਮਾਂ ਤੋਂ ਬਚ ਰਹੇਗਾ ਤੇ ਇਹਨਾਂ ਵਹਿਮਾਂ ਭਰਮਾਂ ਵਿੱਚ ਨਹੀਂ ਪਏਗਾ। ਹੁਣ ਇਸ ਟੋਟਲ ਸਾਰੀ ਬਾਣੀ ਜਿਹੜੀ ਥਿੱਤਾ ਥਿੱਤੀ ਹੈ, ਇਹਦੇ ਵਿੱਚ ਕਬੀਰ ਸਾਹਿਬ ਜੀ ਸਾਨੂੰ ਸਮਝਾਉਣਗੇ ਕੀ ਕੀ ਦੱਸ ਰਹੇ ਆ, ਉਹ ਆਪਾਂ ਹੁਣ ਪੜ੍ਹਦੇ ਹਾਂ। ਚਰਨ ਕਮਲ ਗੋਬਿੰਦ ਰੰਗ ਲਾਗਾ। ਜਿਸ ਮਨੁੱਖ ਦਾ ਵੀ ਪਿਆਰ ਪਰਮ ਪਿਤਾ ਪਰਮਾਤਮਾ ਦੇ ਸੋਹਣੇ ਚਰਨਾਂ ਨਾਲ ਬਣ ਜਾਂਦਾ ਹੈ। ਯਾਨੀ ਜਿਸ ਵੀ ਜਿਸ ਨੂੰ ਵੀ ਉਹ ਮਾਲਕ ਹਰ ਥਾਂ ਦਿਸਦਾ ਤੇ ਉਸ ਮਾਲਕ ਨਾਲ ਉਸ ਦਾ ਪਿਆਰ ਬਣ ਜਾਂਦਾ ਹੈ। ਸੰਤ ਪ੍ਰਸਾਦ ਭਏ ਮਨ ਨਿਰਮਲ, ਹਰ ਕੀਰਤਨ ਮੇ ਅਨਦਿਨ ਜਾਗਾ ਰਹਾਉ। ਗੁਰੂ ਦੀ ਕਿਰਪਾ ਨਾਲ ਉਹਦਾ ਮਨ ਨਿਰਮਲ ਹੋ ਜਾਂਦਾ ਹੈ, ਵਹਿਮਾਂ ਚੋਂ, ਭਰਮਾਂ ਚੋਂ, ਇਹਨਾਂ ਚੋਂ ਬਾਹਰ ਨਿਕਲ ਜਾਂਦਾ ਹੈ। ਹਰ ਕੀਰਤਨ ਮਹਿ ਅਨਦਿਨ ਜਾਗਾ, ਉਹ ਮਾਲਕ ਦੇ ਨਾਲ ਸੁਚੇਤ ਹੋ ਕੇ ਜੁੜਿਆ ਰਹਿੰਦਾ ਹੈ। ਮਾਲਕ ਦੀ ਯਾਦ ਨੂੰ ਚੌਵੀ ਘੰਟੇ ਸੁਚੇਤ ਹੋ ਕੇ ਆਪਣੇ ਅੰਦਰ ਵਸਾ ਕੇ ਰੱਖਦਾ ਹੈ, ਉਸ ਦੀਆਂ ਵਡਿਆਈਆਂ ਕਰਦਾ। ਕਹਿਣ ਦਾ ਭਾਵ ਉਹਦੇ ਹੁਕਮ ਵਿੱਚ ਚੱਲਦਾ, ਹੁਕਮ ਰਜਾਈ ਚੱਲਣਾ ਉਸ ਨੂੰ ਆ ਜਾਂਦਾ ਹੈ। ਹੁਣ ਦੇਖੋ ਮੇਨ ਥੀਮ ਬਾਣੀ ਦਾ ਕੀ ਹੈ? ਸਾਰੀ ਬਾਣੀ ਦਾ ਮੇਨ ਥੀਮ ਹੀ ਗੁਰੂ ਗ੍ਰੰਥ ਸਾਹਿਬ ਜੀ ਦਾ ਹੈ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਤੇ ਇਸ ਬਾਣੀ ਵਿੱਚ ਕਬੀਰ ਸਾਹਿਬ ਜੀ ਕਹਿ ਰਹੇ ਹੈ, ਚਰਨ ਕਮਲ ਗੋਬਿੰਦ ਰੰਗ ਲਾਗਾ, ਸੰਤ ਪ੍ਰਸਾਦ ਭਏ ਮਨ ਨਿਰਮਲ, ਹਰ ਕੀਰਤਨ ਮਹਿ ਅਨਦਿਨ ਜਾਗਾ ਰਹਾਉ। ਸਾਰੀ ਬਾਣੀ ਦਾ ਇਹ ਥੀਮ ਹੈ। ਹੁਣ ਅਸੀਂ ਸੰਗਰਾਂਦ ਮਨਾਉਂਦੇ ਹਾਂ ਤੇ ਕਈਆਂ ਨੂੰ ਫਿਰ ਜੇ ਅਸੀਂ ਸਵਾਲ ਕਰੀਏ ਵੀ ਸੰਗਰਾਂਦ ਨਹੀਂ ਮਨਾਉਣੀ ਚਾਹੀਦੀ, ਉਹ ਕੀ ਕਹਿੰਦੇ ਆ ਜੀ? ਕਹਿੰਦੇ ਫਿਰ ਬਾਰਾਂ ਮਾਹਾ ਕਿਉਂ ਲਿਖਿਆ? ਹੁਣ ਇਹ ਦੇਖੋ, ਇੱਥੇ ਥਿੱਤਾਂ ਵੀ ਫਿਰ ਲਿਖੀਆਂ ਹੋਈਆਂ ਨੇ, ਥਿੱਤਾਂ ਬਾਰੇ ਵੀ ਗੁਰੂ ਸਾਹਿਬ ਜੀ ਨੇ ਲਿਖਿਆ ਹੋਇਆ, ਕਬੀਰ ਸਾਹਿਬ ਜੀ ਲਿਖ ਰਹੇ ਹੈ। ਫਿਰ ਆਪਾਂ ਇਹਨਾਂ ਨੂੰ ਵੀ ਮਨਾਉਣ ਲੱਗ ਜਾਈਏ, ਫਿਰ ਆਪਾਂ ਫਿਰ ਇਹਨਾਂ ਤੋਂ ਆਪਾਂ ਸਾਰੇ ਉਹਨਾਂ ਚੱਕਰਾਂ ਵਿੱਚ ਦੁਬਾਰੇ ਪੈ ਜਾਈਏ ਜਿਨ੍ਹਾਂ ਵਿੱਚੋਂ ਸਾਨੂੰ ਗੁਰੂ ਜਨ ਕੱਢ ਕੇ ਗਏ। ਸਾਨੂੰ ਤਾਂ ਇਹ ਲਿਖ ਕੇ ਦਿੱਤੇ ਨੇ ਉਹਨਾਂ ਨੇ ਕਿ ਅਸੀਂ ਇਹਨਾਂ ਵਹਿਮਾਂ ਵਿੱਚ ਪਏ ਹੋਏ ਸੀ, ਇਹਨਾਂ ਵਹਿਮਾਂ ਵਿੱਚੋਂ ਕੱਢਣ ਵਾਸਤੇ ਸਾਨੂੰ ਇਹ ਗੱਲ ਕਹੀ ਹੈ ਉਹਨਾਂ ਨੇ। ਹੁਣ ਜਦੋਂ ਅਸੀਂ ਬਾਰਾਂ ਮਾਹ ਪੜ੍ਹਦੇ ਹਾਂ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ, ਇਹ ਅਰਦਾਸ ਹੈ। ਸੱਚੇ ਪਾਤਸ਼ਾਹ, ਅਸੀਂ ਹੋਰਾਂ ਹੋਰਾਂ ਰਸਾਂ ਪਿੱਛੇ ਲੱਗ ਕੇ, ਹੋਰਾਂ ਹੋਰਾਂ ਕਰਮ ਕਾਂਡਾਂ ਪਿੱਛੇ ਲੱਗ ਕੇ ਤੈਨੂੰ ਭੁੱਲ ਗਏ ਹਾਂ। ਤੁਸੀਂ ਕਿਰਪਾ ਕਰਕੇ ਸਾਨੂੰ ਆਪਣੇ ਨਾਲ ਜੋੜ ਲਓ। ਅਸੀਂ ਧੱਕ ਥਾਂ ਥਾਂ ਧੱਕੇ ਖਾ ਕੇ ਆ ਗਏ ਹਾਂ ਤੇਰੇ ਚਰਨਾਂ ਵਿੱਚ, ਹੁਣ ਸਾਡੇ ਉੱਤੇ ਕਿਰਪਾ ਕਰੋ ਤੇ ਆਪਣੇ ਨਾਲ ਜੋੜ ਲਓ। ਬਾਰ੍ਹਵਾਂ ਦੀ ਬਾਣੀ ਇੱਥੋਂ ਸ਼ੁਰੂ ਹੁੰਦੀ ਹੈ। ਇਸ ਤਰ੍ਹਾਂ ਹੀ ਇਹ ਬਾਣੀ ਦਾ ਮੇਨ ਥੀਮ ਕੀ ਹੈ ਕਿ ਪਰਮਾਤਮਾ ਨੂੰ ਚੌਵੀ ਘੰਟੇ ਸਿਮਰਨ ਕਰਨਾ ਹੈ, ਚੌਵੀ ਘੰਟੇ ਉਸ ਮਾਲਕ ਨਾਲ ਜੁੜੇ ਰਹਿਣਾ ਹੈ, ਜਾਗਦੇ ਰਹਿਣਾ। ਜਾਗੇ ਦਾ ਮਤਲਬ ਸੁਚੇਤ ਰਹਿਣਾ। ਇਹ ਮਾਇਆ ਦੇ ਹੱਲੇ, ਇਹ ਵਿਕਾਰਾਂ ਦੇ ਹੱਲੇ ਸਾਡੇ ਉੱਤੇ ਨਾ ਪੈਣ, ਇਸ ਕਰਕੇ ਸੁਚੇਤ ਰਹਿਣਾ, ਆਪਣੇ ਜੀਵਨ ਦੇ ਵਿੱਚ ਕਾਇਮ ਰਹਿਣਾ, ਇਹਨਾਂ ਹੱਲਿਆਂ ਤੋਂ ਬਚ ਕੇ ਰਹਿਣਾ। ਹੁਣ ਇਹ ਗੁਰੂ ਸਾਹਿਬ ਜੀ ਸਾਨੂੰ ਸਮਝਾ ਰਹੇ ਹੈ ਤੇ ਅਮਾਵਸ ਦੇ ਨਾਂ ਤੇ ਸਮਝਾ ਦਿੱਤਾ ਨਾ ਵੀ ਅਮਾਵਸ ਵਾਲੇ ਦਿਨ ਤੂੰ ਐਂ ਕਰਨਾ, ਜੇ ਤੇਰੇ ਤੋਂ ਨਹੀਂ ਰਹਿ ਜਾਂਦਾ ਤੂੰ ਇੱਕ ਪ੍ਰਣ ਕਰ ਲੈ ਕਿ ਮੈਂ ਆਪਣੀਆਂ ਤ੍ਰਿਸ਼ਨਾਵਾਂ ਨੂੰ ਘਟਾਵਾਂਗਾ, ਇਹਨਾਂ ਨੂੰ ਮਾਰ ਲਵਾਂ।
ਨਿਰਮਲ ਕਰ ਲਾਂਗਾ ਆਪਣੇ ਮਨ ਨੂੰ, ਇਹਨਾਂ ਵਿਕਾਰਾਂ ਤੋਂ ਬਚਾਂਗਾ, ਇਹ ਕਰ ਲੈ। ਪਰ ਹੁਣ ਹੋਰ ਕੀ ਕਰ ਫਿਰ? ਹੁਣ ਅੱਗੇ ਜਿਹੜੀਆਂ ਥਿੱਤਾਂ ਅਸੀਂ ਗਿਣਦੇ ਹਾਂ, ਪੁੱਛਦੇ ਹਾਂ ਨਾ ਗ੍ਰੰਥੀ ਵੀਰ ਨੂੰ, ਅੱਜ ਕੌਥ ਹੈ ਜੀ? ਜੇ ਨਾ ਦੱਸੇ ਉਹ ਤੇ ਉਹ ਫਿਰ ਬੜੇ ਔਖੇ ਹੁੰਦੇ ਆ ਵੀ ਸਾਨੂੰ ਐ ਨਹੀਂ ਦੱਸਿਆ ਵੀ ਅੱਜ ਕੌਥ ਹੈ, ਕਿਉਂਕਿ ਅਸੀਂ ਮਨਾਈ ਜਾਂਦੇ ਹਾਂ ਉਹਨਾਂ ਨੂੰ। ਇੱਧਰਲੇ ਪਾਸੇ ਮੱਥਾ ਗੁਰੂ ਸਾਹਿਬ ਜੀ ਨੂੰ ਟੇਕੀ ਜਾਂਦੇ ਹਾਂ, ਉੱਧਰ ਅਸੀਂ ਫਿਰ ਇਹਨਾਂ ਥਿੱਤਾਂ ਵਾਰਾਂ ਨਾਲ, ਇਹਨਾਂ ਚੀਜ਼ਾਂ ਨਾਲ ਅਸੀਂ ਜੁੜੇ ਬੈਠੇ ਹਾਂ। ਇਸ ਕਰਕੇ ਫਿਰ ਗ੍ਰੰਥੀ ਵੀਰ ਨੂੰ ਵੀ ਕਹਿਣਾ ਪੈਂਦਾ ਨਾ ਵੀ ਅੱਜ ਭਾਈ ਕੌਥ ਹੈਗੀ, ਅੱਜ ਫਲਾਨੀ ਚੌਥ ਹੈ, ਅੱਜ ਤੀਜ ਹੈ, ਅੱਜ ਦੂਜ ਹੈ, ਅੱਜ ਗਿਆਰਸ ਹੈ, ਉਹਨੂੰ ਦੱਸਣਾ ਪੈਂਦਾ ਸਾਰਾ ਕੁਝ। ਨਹੀਂ ਤੇ ਸਾਡਾ ਸਾਰਾ ਕਾਰੋ ਵਿਹਾਰ ਅੰਗਰੇਜ਼ੀ ਤਰੀਕਾਂ 'ਤੇ ਹੈ। ਅਸੀਂ ਸਾਰੇ ਕੰਮ ਆਪਣੇ ਅੰਗਰੇਜ਼ੀ ਤਰੀਕਾਂ ਨਾਲ ਕਰਦੇ ਹਾਂ, ਵਿਆਹ ਸ਼ਾਦੀਆਂ ਹੋਰ ਸਭ ਅੰਗਰੇਜ਼ੀ ਤਰੀਕਾਂ ਵਰਤਦੇ ਹਾਂ। ਫਿਰ ਸਾਨੂੰ ਕੀ ਲੋੜ ਪਈ ਇਹਨਾਂ ਥਿੱਤਾਂ ਵਾਰਾਂ ਦੀ? ਪਰ ਕਿਉਂਕਿ ਸਾਡੇ ਅੰਦਰ ਵਹਿਮ ਨੇ ਇਹਨਾਂ ਚੀਜ਼ਾਂ ਦੇ, ਉਹ ਨਿਕਲੇ ਨਹੀਂ ਹਨ। ਭਾਵੇਂ ਅਸੀਂ ਗੁਰਬਾਣੀ ਨੂੰ ਮੱਥਾ ਟੇਕਦੇ ਹਾਂ ਰੋਜ਼, ਕਿਉਂ ਨਹੀਂ ਨਿਕਲੇ? ਕਿਉਂਕਿ ਬਾਣੀ ਪੜ੍ਹੀ ਨਹੀਂ। ਸੋ ਹੁਣ ਕਬੀਰ ਸਾਹਿਬ ਜੀ ਇੱਕ ਇੱਕ ਥੀ- ਤਰੀਕ ਨੂੰ ਲੈ ਕੇ ਅੱਗੇ ਚੱਲਣਗੇ। ਮੱਸਿਆ ਬਾਰੇ ਤੇ ਤੁਹਾਨੂੰ ਦੱਸ ਹੀ ਦਿੱਤਾ ਵੀ ਇੱਕ ਕੰਮ ਕਰ ਲੈ, ਹੋਰ ਨਹੀਂ ਤੇ ਕਰਨਾ, ਰੱਬ ਨੂੰ ਯਾਦ ਕਰ ਤੇ ਆਪਣੀਆਂ ਜਿਹੜੀਆਂ ਤ੍ਰਿਸ਼ਨਾਵਾਂ ਨੇ ਇਹਨਾਂ ਨੂੰ ਘਟਾ ਲੈ, ਬਸ ਹੋ ਗਈ ਤੇਰੀ ਮੱਸਿਆ। ਪਰਵਾ ਪ੍ਰੀਤਮ ਕਰੋ ਵਿਚਾਰ। ਹੁਣ ਏਕਮ, ਪਰਵਾ ਕਹਿੰਦੇ ਆ ਏਕਮ ਨੂੰ, ਯਾਨੀ ਪਹਿਲੀ ਤਰੀਕ, ਪਹਿਲੀ ਥਿਤੀ। ਕੀ ਕਰ? ਪ੍ਰੀਤਮ ਕਰੋ ਵਿਚਾਰ। ਉਹ ਜਿਹੜਾ ਮਾਲਕ ਸਾਰੇ ਸੰਸਾਰ ਨੂੰ ਚਲਾ ਰਿਹਾ ਤੇ ਤੇਰੇ ਸਰੀਰ ਨੂੰ ਵੀ ਚਲਾ ਰਿਹਾ ਤੇ ਤੇਰੇ ਅੰਦਰ ਬੈਠਾ, ਉਹਦਾ ਵਿਚਾਰ ਕਰ। ਪਹਿਲਾ ਕੰਮ ਹੀ ਹੋ ਗਿਆ ਨਾ ਉਹ, ਵੈਸੇ ਵੀ ਪਹਿਲਾ ਕੰਮ ਹੋ ਗਿਆ ਕਿ ਜਿਹੜੇ ਮਾਲਕ ਦੇ ਕਰਕੇ ਅਸੀਂ ਚੱਲ ਰਹੇ ਹਾਂ ਉਹਨੂੰ ਅਸੀਂ ਯਾਦ ਰੱਖੀਏ, ਚੇਤੇ ਵਿੱਚ ਰੱਖੀਏ। ਘਟ ਮੈਂ ਖੇਲੈ ਐ ਘਟ ਅਪਾਰ, ਐ ਘਟ ਅਪਾਰ, ਜਿਹਦਾ ਆਪਣਾ ਕੋਈ ਸਰੀਰ ਨਹੀਂ ਹੈ। ਦੇਖੋ, ਉਸ ਮਾਲਕ ਦਾ ਆਪਣਾ ਕੋਈ ਸਰੀਰ ਨਹੀਂ ਹੈ, ਉਹ ਐ ਪਾਰ ਹੈ, ਉਹਦੀ ਕੋਈ ਹੱਦ ਸੀਮਾ ਨਹੀਂ ਹੈ, ਪਰ ਸਾਡੇ ਅੰਦਰ ਵਸ ਰਿਹਾ। ਘਟ ਮੈਂ ਖੇਲੈ, ਸਾਡੇ ਅੰਦਰ ਖੇਡ ਰਿਹਾ ਉਹ ਸਾਰੇ ਅੰਦਰ ਦੀ ਜਿਹੜੀ ਸਾਡੀ ਚੱਲਣ ਦੀ ਸਾਡੀ ਪ੍ਰਕਿਰਿਆ ਜਿਹੜੀ ਖੇਡ ਹੈ ਸਾਰੀ, ਇਹ ਉਸ ਮਾਲਕ ਦੀ ਹੈ। ਉਸ ਮਾਲਕ ਦੀ ਖੇਡ ਕਰਕੇ ਅਸੀਂ ਚੱਲ ਰਹੇ ਹਾਂ, ਬੋਲ ਰਹੇ ਹਾਂ, ਸੁਣ ਰਹੇ ਹਾਂ, ਸਮਝ ਰਹੇ ਹਾਂ, ਬੈਠੇ ਹਾਂ, ਉੱਠੇ ਹਾਂ, ਸਾਰਾ ਉਹਦੀ ਕਿਰਪਾ ਹੈ, ਉਹਦੀ ਤਾਕਤ ਹੈ ਸਾਡੇ ਅੰਦਰ। ਅਤੇ ਫਿਰ ਉਹਨੂੰ ਅਸੀਂ ਯਾਦ ਰੱਖੀਏ। ਉਹਦਾ ਆਪਣਾ ਕੋਈ ਸਰੀਰ ਨਹੀਂ, ਉਹਦਾ ਆਪਣਾ ਕੋਈ ਸਰੀਰ ਨਹੀਂ ਅਤੇ ਇਹ ਸਾਰੇ ਸਰੀਰ ਉਸਦੇ ਨੇ। ਇਹ ਆਪਾਂ ਕੀਰਤਨ ਸੋਹਲੇ ਵਿੱਚ ਰੋਜ਼ ਪੜ੍ਹਦੇ ਹਾਂ। ਕਾਲ ਕਲਪਣ ਕਦੇ ਨਾ ਖਾਏ। ਫਿਰ ਜੇ ਤੂੰ ਪਰਮਾਤਮਾ ਨੂੰ ਮੰਨ ਲਏਗਾ ਕਿ ਉਹ ਸਭ ਕੁਝ ਕਰਦਾ ਹੈ ਤੇ ਉਹਦੇ ਹੁਕਮ ਵਿੱਚ ਤੁਰ ਪਏਗਾ, ਤੇ ਫਿਰ ਤੈਨੂੰ ਮੌਤ ਦਾ ਡਰ ਵੀ ਨਹੀਂ ਹੈ ਤੇ ਨਾ ਹੀ ਤੈਨੂੰ ਚਿੰਤਾ ਕੋਈ। ਆਦਿ ਪੁਰਖ ਮੈਂ ਰਹੈ ਸਮਾਏ। ਉਸ ਮਾਲਕ ਨਾਲ ਹਮੇਸ਼ਾ ਜੁੜਿਆ ਰਹੇ।
ਹੁਣ ਏਕਮ ਦੇ ਨਾਂ ਤੇ ਆਹ ਕੰਮ ਕਰ ਲਈਏ ਆਪਾਂ, ਏਕਮ ਨਾ ਮਨਾ ਕੇ ਏਕਮ ਦੇ ਨਾਂ ਤੇ ਇਹ ਵਹਿਮ ਕੱਢ ਦਈਏ ਆਪਣੇ ਅੰਦਰੋਂ ਵੀ ਏਕਮ ਊਕਮ ਮੈਂ ਨਹੀਂ ਮਨਾਉਣੀ, ਮੈਂ ਤੇ ਉਸ ਮਾਲਕ ਨੂੰ ਯਾਦ ਕਰਨਾ, ਉਹਨੂੰ ਚੇਤੇ ਵਿੱਚ ਰੱਖਣਾ, ਉਹੀ ਤੇ ਮੈਨੂੰ ਚਲਾ ਰਿਹਾ ਹੈ, ਹੀ ਸਭ ਕੁਝ ਉਹੀ। ਪਹਿਲਾਂ ਹੀ ਕੰਮ ਹੀ ਇਹ ਕਰ ਲਈਏ ਆਪਣੀ ਜ਼ਿੰਦਗੀ ਦਾ ਤੇ ਬਦਲ ਜਾਊਗਾ ਸਾਰਾ, ਇਹ ਜ਼ਿੰਦਗੀ ਬਦਲ ਜਾਏਗੀ, ਕ੍ਰਾਂਤੀ ਆ ਜਾਊਗੀ ਇਹਦੇ ਵਿੱਚ। ਹੁਣ ਅੱਗੇ ਚੱਲਦੇ ਜਾਣਗੇ ਕਬੀਰ ਜੀ ਤੇ ਆਪਾਂ ਨੂੰ ਸਮਝਾਉਂਦੇ ਜਾਣਗੇ। ਦੋਤੀਆ ਦੋ ਕਰ ਜਾਣੇ ਅੰਗ। ਉਹ ਮਨੁੱਖ ਜਿਹੜਾ ਇਹ ਸਮਝ ਲੈਂਦਾ ਹੈ ਕਿ ਇਹ ਪ੍ਰਕਿਰਤੀ ਇੱਕ ਆਪਣੇ ਆਪ ਵਿੱਚ ਹੀ ਨਹੀਂ ਹੈ, ਇਹਨੂੰ ਕੋਈ ਚਲਾ ਰਿਹਾ ਹੈ, ਇਹਦੇ ਵਿੱਚ ਕੋਈ ਸ਼ਕਤੀ ਵਰਤ ਰਹੀ ਹੈ। ਔਰ ਸ਼ਕਤੀ ਤੇ ਪ੍ਰਕਿਰਤੀ ਯਾਨੀ ਦਿਸਦਾ ਆਕਾਰ ਤੇ ਇਸ ਨੂੰ ਚਲਾਉਣ ਵਾਲੀ ਸ਼ਕਤੀ ਇੱਕੋ ਹੀ ਹੈ ਦੋਨੇ। ਇਹ ਸਮਝ ਵਿੱਚ ਪੈ ਗਿਆ। ਦੋਤੀਆ ਦੋ ਕਰ ਜਾਣੇ ਅੰਗ, ਮਾਇਆ ਬ੍ਰਹਮ ਰਵੈ ਰਮੈ ਸਭ ਸੰਗ। ਉਹਨੂੰ ਫਿਰ ਪਤਾ ਲੱਗ ਜਾਂਦਾ ਇਹ ਜਿਹੜਾ ਦਿਸਦਾ ਆਕਾਰ ਹੈ, ਮਾਇਆ ਜਿਹੜੀ, ਮਾਇਆ ਦਿਸਦੇ ਆਕਾਰ ਨੂੰ ਕਿਹਾ ਜਾਂਦਾ ਹੈ, ਤੇ ਬ੍ਰਹਮ ਜਿਹੜੀ ਸ਼ਕਤੀ ਨੂੰ ਚਲਾ ਰਹੀ ਹੈ, ਉਹ ਦੋਨੋਂ ਇਕੱਠੀਆਂ ਨੇ, ਇੱਕ ਨੇ, ਇੱਕੋ ਹੀ ਨੇ ਦੋਨੇ। ਤੇ ਗੁਰੂ ਜੀ ਕਿੰਨੇ, ਬਾਬਾ ਨਾਨਕ ਜੀ ਕੀ ਲਿਖਦੇ ਆ? ਇੱਕ ਓਂ। ਹੁਣ ਕਬੀਰ ਸਾਹਿਬ ਜੀ ਕੀ ਕਹਿ ਰਹੇ ਆ? ਮਾਇਆ ਬ੍ਰਹਮ ਰਮੈ ਸਭ ਸੰਗ, ਸਭ ਸੰਗ ਸਾਰੇ ਕਿਤੇ ਦਿਸਦਾ ਆਕਾਰ ਤੇ ਮਾਲਕ ਇੱਕੋ ਹੀ ਹੈ। ਆਕਾਰ ਹੈ ਹੀ ਮਾਲਕ ਕਰਕੇ, ਸ਼ਕਤੀ ਵਿੱਚੋਂ ਮੈਟਰ ਬਣਿਆ ਹੋਇਆ। ਇਸ ਨੂੰ ਇਸ ਤਰ੍ਹਾਂ ਸਮਝ ਲਓ। ਨਾ ਉਹ ਬੜੈ ਨਾ ਘਟਤਾ ਜਾਏ। ਇਸ ਮਾਇਆ ਦੇ ਵਿੱਚ ਸਾਰੇ ਕਿਤੇ ਵਸ ਰਿਹਾ, ਪਰ ਉਹ ਕਦੇ ਨਾ ਵੱਧਦਾ ਤੇ ਨਾ ਕਦੇ ਘਟਦਾ। ਮਤਲਬ ਇਹ ਆਕਾਰ ਵੱਧਦਾ ਤੇ ਘਟਦਾ ਰਹਿੰਦਾ, ਪਰ ਮਾਲਕ ਇੱਕ ਰਸ ਹੈ, ਸ਼ਕਤੀ ਇੱਕ ਰਸ ਉਹਦੇ ਵਿੱਚ ਰਹਿੰਦੀ ਹੈ। ਹੁਣ ਸਾਇੰਟੀਫਿਕ ਤੌਰ 'ਤੇ ਜੇ ਅਸੀਂ ਮਤਲਬ ਬਾਣੀ ਨੂੰ ਅਸੀਂ ਪੜ੍ਹਨਾ ਹੈ, ਨਰੋਲ ਜੇ ਅੱਜ ਦੇ ਬੱਚੇ ਨੂੰ ਪੜ੍ਹਾਉਣਾ, ਜਿਹੜਾ ਪੜ੍ਹ ਲਿਖ ਗਿਆ, ਜਿਹੜੇ ਨੂੰ ਸਾਇੰਸ ਪੜ੍ਹੀ ਹੈ, ਜਿਹੜੇ ਨੇ, ਜਿਹੜਾ ਕਹਿੰਦਾ ਕਿ ਰੱਬ ਹੈ ਨਹੀਂ, ਉਹਨੂੰ ਆਪਾਂ ਇੱਥੇ ਸਮਝਾ ਸਕਦੇ ਹਾਂ ਕਿ ਉਹ ਪਰਮ ਸ਼ਕਤੀ ਜਿਹਦੇ ਵਿੱਚ ਇਹ ਆਕਾਰ ਬਣੇ ਹੋਏ ਨੇ, ਉਹ ਤੇ ਵਜੂਦ ਹੈ ਨਾ। ਸ਼ਕਤੀ ਦਾ ਵਜੂਦ ਹੈ ਤਾਂ ਹੀ ਆਕਾਰ ਦਾ ਵਜੂਦ ਹੈ। ਸ਼ਕਤੀ ਵਿੱਚੋਂ ਬਣਿਆ ਆਕਾਰ। ਉਹ ਵੀ ਸਾਇੰਸ ਵਿੱਚ ਪੜ੍ਹਦਾ ਹੈ ਕਿ ਨਾ ਸ਼ਕਤੀ ਘਟਦੀ ਹੈ, ਨਾ ਵੱਧਦੀ ਹੈ, ਨਾ ਘਟਾਈ ਵਧਾਈ ਜਾ ਸਕਦੀ ਹੈ। ਹਾਂ, ਇਹਦਾ ਰੂਪਾਂਤਰ ਹੋ ਸਕਦਾ। ਸ਼ਕਤੀ ਤੋਂ ਮੈਟਰ ਬਣ ਗਿਆ, ਰੂਪਾਂਤਰ ਹੋ ਗਿਆ। ਤੇ ਇਹੀ ਤੇ ਸਾਨੂੰ ਬਾਣੀ ਸਮਝਾ ਰਹੀ ਹੈ ਕਿ ਉਹ ਮਾਲਕ ਨਾ ਘਟਦਾ ਨਾ ਵੱਧਦਾ। ਗੁਰੂ ਨਾਨਕ ਦੇਵ ਜੀ ਵੀ ਲਿਖਦੇ ਆ, ਨਾ ਘਾਟ ਹੈ ਨਾ ਬਾਢ ਹੈ, ਨਾ ਘਾਟ ਬਾਢ ਹੋਤ ਹੈ। ਤੇ ਕਬੀਰ ਸਾਹਿਬ ਜੀ ਲਿਖਦੇ ਆ, ਨਾ ਉਹ ਬੜੈ ਨਾ ਘਟਤਾ ਜਾਏ। ਦੇਖੋ ਕਿੱਥੇ ਫਰਕ ਹੈ।
ਸਾਡੀ ਸਮਝ ਵਿੱਚ ਫਰਕ ਹੈ, ਅਸੀਂ ਸਮਝ ਲਈ ਨਹੀਂ। ਅਕਲ ਨਿਰੰਜਨ ਏਕੇ ਭਾਏ, ਉਹਦੀ ਕੋਈ ਖਾਸ ਕੁੱਲ ਨਹੀਂ ਹੈ, ਉਹ ਮਾਇਆ ਤੋਂ ਰਹਿਤ ਹੈ, ਆਪ ਉਹ ਮਾਇਆ ਦੇ ਪ੍ਰਭਾਵ ਤੋਂ ਰਹਿਤ ਹੈ ਤੇ ਇਹ ਮਾਇਆ ਉਹਦੇ ਉੱਤੇ ਪ੍ਰਭਾਵ ਨਹੀਂ ਪਾ ਸਕਦੀ ਕਦੇ ਵੀ। ਉਹ ਰਹਿੰਦਾ ਇਸੇ ਸੰਸਾਰ ਦੇ ਵਿੱਚ ਹੀ ਹੈ, ਸ਼ਕਤੀ ਰਹਿੰਦੀ ਵਿੱਚ ਹੀ ਹੈ, ਪਰ ਉਹ ਪ੍ਰਭ- ਇਸ ਇਸ ਦੇ ਪ੍ਰਭਾਵ ਵਿੱਚ ਨਹੀਂ ਆਉਂਦੀ। ਇਹ ਗੱਲ ਦੂ ਦੂਜ ਵਾਲੇ ਦਿਨ ਆਪਾਂ ਇਹ ਮੰਨ ਲਈਏ। ਦੂਜ ਦਾ ਦਵੈਤ ਹੋ ਗਿਆ ਨਾ ਵੀ ਰੱਬ ਲਹਿਦਾ ਤੇ ਮੈਂ ਲਹਿਦਾ, ਦੋ ਮੰਨ ਲਏ ਆਪਾਂ, ਦਵੈਤ ਦੂਆ ਆ ਗਿਆ ਇੱਥੇ, ਤੇ ਇਹ ਦੂਏ ਨੂੰ ਵਟਾ ਲਓ, ਇੱਕੋ ਹੀ ਹੈ ਸਾਰੇ ਕਿਤੇ, ਇੱਕੋ ਹੀ ਮੰਨ ਲਓ। ਹੁਣ ਤੁਸੀਂ ਤੀਜ ਨੂੰ ਮਨਾਉਂਦੇ ਹੋ, ਫਿਰ ਜੇ ਤੀਜ ਨੂੰ ਮਨਾਉਂਦੇ ਹੋ ਤੇ ਫਿਰ ਉਹਨੂੰ ਛੱਡ ਦਈਏ, ਕੀ ਕਰੀਏ? ਤੀਜ ਵਾਲੇ ਦਿਨ ਇਹ ਮੰਨ ਲਈਏ ਕਿ ਜਿਹੜੇ ਮੇਰੇ ਉੱਤੇ ਤਿੰਨ ਗੁਣਾਂ ਦਾ ਪ੍ਰਭਾਵ ਪੈ ਰਿਹਾ ਮਾਇਆ ਦਾ, ਰਜੋ, ਤਮੋ ਤੇ ਸਤੋ, ਇਹਨਾਂ ਤਿੰਨਾਂ ਗੁਣਾਂ ਤੋਂ ਮੈਂ ਬਾਹਰ ਨਿਕਲਣਾ ਹੈ। ਤੀਜ ਵਾਲੇ ਦਿਨ ਮੈਂ ਇਹ ਸੋਚਾਂ, ਇਹ ਵਿਚਾਰ ਲਾਂ ਕਿ ਮੈਂ ਇਹਨਾਂ ਤੋਂ ਬਾਹਰ ਨਿਕਲਣਾ ਹੈ, ਮੈਂ ਇਹਨਾਂ ਦੇ ਵਿੱਚ ਫਸਿਆ ਹੋਇਆ। ਤ੍ਰਿਤੀਆ ਤੀਨੇ ਸਮ ਕਰ ਲਿਆਵੈ, ਇਹ ਮੰਨ ਲਓ ਕਿ ਤਿੰਨੇ ਗੁਣ ਇੱਕੋ ਹੀ ਨੇ। ਹੁਣ ਇੱਕੋ ਜਿਹੇ ਕਿਵੇਂ ਲੱਗਣਗੇ? ਜਦੋਂ ਮਾਲਕ ਨੂੰ ਸਮਝ ਲਵਾਂਗੇ। ਉਹ ਮਾਲਕ ਹੀ ਤਾਂ ਕਰ ਰਿਹਾ ਸਭ ਕੁਝ, ਮੈਂ ਤਾਂ ਨਾ ਕੋਈ ਦਾਨ ਕਰ ਰਿਹਾ, ਨਾ ਪੁੰਨ ਕਰ ਰਿਹਾ, ਮੈਂ ਸਤੋ ਹੋ ਹੀ ਨਹੀਂ ਸਕਦਾ, ਉਹੀ ਕਰ ਰਿਹਾ। ਤਮਾ ਜੇ ਆ ਰਹੀ ਹੈ ਮੇਰੇ ਅੰਦਰ ਤੇ ਉਹ ਵੀ ਮਾਲਕ ਦੀ ਇੱਕ ਵੇਗ ਹੈ, ਉਸਨੇ ਬਣਾਇਆ, ਉਹ ਉਹਦੇ ਕਰਕੇ ਆ ਰਿਹਾ। ਇਹ ਇੱਕੋ ਹੀ ਇੱਕੋ ਜਿਹੇ ਹੋ ਜਾਣ ਤਿੰਨੇ ਵੇਗ, ਇਹਨਾਂ ਨੂੰ ਸਮ ਬਣਾ ਲਈਏ, ਇਹ ਤਿੰਨੇ ਗੁਣਾਂ ਦੇ ਵਿੱਚ ਡੋਲੀਏ ਨਾ, ਇਹ ਤਾਂ ਹੀ ਹੋਏਗਾ ਜੇ ਮਾਲਕ ਨਾਲ ਜੁੜਾਂਗੇ। ਇਸ ਕਰਕੇ ਤੀਜ ਵਾਲੇ ਦਿਨ ਫਿਰ ਮਾਲਕ ਨਾਲ ਜੁੜ ਜਾਈਏ। ਆਨੰਦ ਮੂਲ ਪਰਮ ਪਦ ਪਾਵੈ, ਤੇ ਫਿਰ ਤੇਰੀ ਆਤਮਿਕ ਅਵਸਥਾ ਜਿਹੜੀ ਨਾ ਉੱਚੀ ਹੋ ਜੂਗੀ, ਉੱਚੀ ਆਤਮਿਕ ਅਵਸਥਾ ਤੇਰੀ ਬਣ ਜੂਗੀ ਤੇ ਫਿਰ ਆਨੰਦਮਈ ਜੀਵਨ ਬਣ ਜਾਊਗਾ। ਉਹ ਆਨੰਦ ਦਾ ਮੂਲ, ਆਨੰਦ ਮੂਲ ਕੀ? ਪਰਮਾਤਮਾ, ਜਿਹੜਾ ਆਨੰਦ ਦਿੰਦਾ, ਜਿਹੜਾ ਆਨੰਦ ਦਾ ਸੋਮਾ ਹੈ, ਉਹ ਮਿਲ ਜੂਗਾ ਤੇ ਤੇਰੀ ਅਵਸਥਾ ਉੱਚੀ ਹੋ ਜੂਗੀ, ਜੀਵਨ ਮੁਕਤ ਹੋ ਜਾਏਗਾ। ਹੁਣ ਦੇਖੋ ਫਿਰ ਆਪਾਂ ਜੇ ਤਾਂ ਗੁਰਬਾਣੀ ਨੂੰ ਮੰਨਣ ਵਾਲੇ ਸਿੱਖ ਕਹਾਉਂਦੇ ਆ, ਤੇ ਫਿਰ ਅਸੀਂ ਆਪਣੇ ਜਿਉਂਦੇ ਜੀ ਮੁਕਤੀ ਕਰਾਈਏ। ਆਪਣੀ ਜਿਉਂਦੇ ਜੀ ਮੁਕਤੀ ਹੋ ਜਾਂਦੀ ਹੈ ਜਿਹੜਾ ਗੁਰਮੁਖ ਬਣ ਜਾਂਦਾ ਹੈ। ਫਿਰ ਮਰਨ ਮੁਕਤ ਕਿਨ ਪਾਈ, ਕਬੀਰ ਸਾਹਿਬ ਜੀ ਇਹ ਵੀ ਕਹਿੰਦੇ ਆ ਨਾ, ਮਰਨ ਤੋਂ ਬਾਅਦ ਕੀ ਮਿਲਣਾ ਕੀ ਨਹੀਂ ਮਿਲਣਾ ਉਹਦੇ ਬਾਰੇ ਕੀ ਪਤਾ ਹੈ। ਜਿਉਂਦੇ ਜੀ ਆਪਣੀ ਮੁਕਤੀ ਕਰ ਜੀਏ। ਇਹ ਹੋਏਗੀ ਕਿਵੇਂ? ਸਾਧ ਸੰਗਤ ਉਪਜੈ ਵਿਸ਼ਵਾਸ, ਬਾਹਰ ਭੀਤਰ ਸਦਾ ਪ੍ਰਗਾਸ। ਦੋ ਪੰਕਤੀਆਂ ਇਕੱਠੀਆਂ ਪੜ੍ਹ ਦਈਏ ਤਾਂ ਕਿ ਅਰਥ ਵੀ ਇਕੱਠੇ ਹੋਣਗੇ। ਸਾਧ ਸੰਗਤ ਉਪਜੈ ਵਿਸ਼ਵਾਸ, ਗੁਰੂ ਦੀ ਸੰਗਤ ਕਰ, ਤੇਰੇ ਅੰਦਰ ਇਹ ਵਿਸ਼ਵਾਸ ਪੈਦਾ ਹੋ ਜਾਊਗਾ ਵੀ ਮੇਰੇ ਤੋਂ ਬਾਹਰ ਤੇ ਮੇਰੇ ਅੰਦਰ ਉਹ ਮਾਲਕ ਦਾ ਹੀ ਪ੍ਰਕਾਸ਼ ਹੈ। ਸ਼ਕਤੀ ਕਰਕੇ ਹੀ ਮੈਟਰ ਹੈ, ਪਰਮਾਤਮਾ ਕਰਕੇ ਹੀ ਸੰਸਾਰ ਹੈ।
ਬਰਮ ਕਰਕੇ ਹੀ ਮਾਇਆ ਪਸਾਰ ਹੈ। ਹੁਣ ਜਿਵੇਂ ਮਰਜ਼ੀ ਪੜ੍ਹ ਲਓ ਇਹਨੂੰ ਤੇ ਜਿਵੇਂ ਮਰਜ਼ੀ ਸਮਝ ਲਓ, ਸਮਝਣੀ ਹੈ ਗੱਲ, ਗੱਲ ਸਮਝਣ ਤੇ ਹੈ, ਲਫ਼ਜ਼ਾਂ ਦੇ ਉਸ ਨੂੰ ਛੱਡ ਕੇ ਇੱਕ ਵਾਰ ਇਸ ਨੂੰ ਸਮਝੋ ਗੱਲ ਨੂੰ ਕਿ ਜੇ ਮੇਰਾ ਵਜੂਦ ਹੈ ਤਾਂ ਉਸ ਪਰਮ ਸ਼ਕਤੀ ਕਰਕੇ ਹੈ, ਨਹੀਂ ਤੇ ਮੇਰਾ ਵਜੂਦ ਨਹੀਂ ਹੈ। ਜੇ ਉਹ ਪਰਮ ਸ਼ਕਤੀ ਮੇਰੇ ਅੰਦਰ ਹੈ ਤੇ ਮੇ ਮੇਰੇ ਤੋਂ ਬਾਹਰ ਵੀ ਸਾਰੇ ਆਕਾਰ ਵਿੱਚ ਉਹੀ ਹੈ, ਤੇ ਫਿਰ ਉਹ ਮਾਲਕ ਸਾਡੇ ਨਾਲ ਹੀ ਹੈ, ਫਿਰ ਅਸੀਂ ਇਹਨੂੰ ਲੱਭਦੇ।